ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜੀ ਅਸੀਂ ਤੁਹਾਨੂੰ ਦੱਸਾਂਗੇ ਕਿ ਬਿਨਾਂ ਅੰਗਰੇਜ਼ੀ ਪੈਸਟੀਸਾਈਡ ਜੋ ਰੇ ਸਪਰੇਅ ਨੇ, ਉਹਨਾਂ ਤੋਂ ਬਿਨਾਂ ਕਿਸ ਤਰ੍ਹਾਂ ਆਪਾਂ ਫਸਲ ਦੇ ਉੱਤੇ ਦੇਸੀ ਤਰੀਕੇ ਨਾਲ ਬਿਲਕੁਲ ਆਸਾਨ ਚੀਜ਼ਾਂ ਨਾਲ ਸਪਰੇਅ ਕਰਕੇ ਉਹਨਾਂ ਨੂੰ ਕੀੜਿਆਂ ਤੋਂ ਮੁਕਤ ਕਰ ਸਕਦੇ ਹਾਂ। ਜਿਵੇਂ ਕਿ ਤੁਸੀਂ ਇਹ ਦੇਖੋ ਕਿ ਅਸੀਂ ਜੋ ਆਪਣੇ ਘਰ ਵਿੱਚ ਲੱਸੀ ਰਿੜਕਦੇ ਹਾਂ, ਦੇਸੀ ਗਾਂ ਦੇ ਦੁੱਧ ਦੀ ਹੁੰਦੀ ਹੈ ਇਹ, ਕਿਉਂਕਿ ਦੇਸੀ ਗਾਂ ਦਾ ਦੁੱਧ ਬਹੁਤ ਵਧੀਆ ਕੁਆਲਿਟੀ ਦਾ ਹੁੰਦਾ ਅਤੇ ਉਸ ਨੂੰ ਅਸੀਂ ਖੱਟਾ ਹੋਣ ਲਈ ਰੱਖ ਦਿੰਦੇ ਹਾਂ। ਉਹਦੇ ਵਿੱਚ ਤੁਸੀਂ ਕੋਈ ਤਾਂਬੇ ਦੀ ਚੀਜ਼ ਵੀ ਪਾ ਸਕਦੇ ਹੋ। ਤਾਂ ਅਸੀਂ ਸਿਰਫ ਤਾਂਬੇ ਦਾ ਛੋਟਾ ਜਿਹਾ ਕੋਈ ਭਾਂਡਾ ਪਾ ਕੇ ਇਹਨੂੰ ਖੱਟਾ ਹੋਣ ਲਈ ਰੱਖ ਦਿੰਦੇ ਹਾਂ ਅਤੇ ਕੁਝ ਦਿਨ ਬਾਅਦ ਜਦੋਂ ਇਹ ਬਿਲਕੁਲ ਖੱਟਾ ਹੋ ਜੇ ਤਾਂ ਇਹਨੂੰ ਤੁਸੀਂ ਨੇ ਸਿੰਪਲੀ ਕੀ ਕਰਨਾ, ਇੱਕ ਕਿਸੇ ਕੱਪੜੇ ਦੀ ਮਦਦ ਨਾਲ ਕਿਸੇ ਹੋਰ ਭਾਂਡੇ ਦੇ ਵਿੱਚ ਪੁਣ ਦੇਣਾ। ਜਿਵੇਂ ਕਿ ਅਸੀਂ ਦੇਖੋ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਅਸੀਂ ਖੱਟੀ ਲੱਸੀ ਹੈ, ਤਾਂਬੇ ਵਾਲੀ ਲੱਸੀ ਹੈ, ਜਿਹਦੇ ਵਿੱਚ ਤਾਂਬੇ ਦਾ ਕੋਈ ਅਸੀਂ ਭਾਂਡਾ ਪਾਇਆ ਸੀਗਾ ਅਤੇ ਉਹਨੂੰ ਪਾ ਕੇ ਰੱਖ ਦਿੱਤਾ ਸਵੇਰੇ, ਤਾਂ ਕਿ ਜੇ ਕੋਈ ਗਾੜ੍ਹੀ ਚੀਜ਼ ਵੀ ਉਹਦੇ 'ਚ ਹੋਊਗੀ ਤਾਂ ਹੌਲੀ ਹੌਲੀ ਉਹ ਪੁਣੀ ਜਾਊਗੀ। ਫਿਰ ਉਹਨੂੰ ਕੁਛ ਨਹੀਂ ਕਰਨਾ, ਉਹਦੇ 'ਚ ਕੁਛ ਨਹੀਂ ਮਿਲਾਉਣਾ ਤੁਸੀਂ ਨੇ। ਜਿਵੇਂ ਵੀਹ ਲੀਟਰ ਦੀ ਆਪਣੀ ਸਪਰੇਅ ਵਾਲੀ ਕਟੋਲੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਉਹਦਾ ਇੱਕ ਲੀਟਰ ਪਾ ਦਿਓ। ਇੱਕ ਲੀਟਰ ਪਾ ਕੇ ਬਾਕੀ ਪਾਣੀ ਪਾ ਦਿਓ ਜੀ। ਅਤੇ ਆਪਣੇ ਜਿੰਨੇ ਵੀ ਤੁਹਾਡੀਆਂ ਫਸਲਾਂ ਨੇ, ਜਿਵੇਂ ਕਿ ਤੁਸੀਂ ਇਹ ਸਾਰਾ ਦੇਖ ਰਹੇ ਹੋ, ਇਹ ਸਾਡੇ ਸਬਜ਼ੀ ਆਪਣੇ ਘਰ ਵਾਸਤੇ ਬਿਲਕੁਲ ਸ਼ੁੱਧ ਅਤੇ ਦੇਸੀ ਬੀਜ ਬੀਜੇ ਨੇ ਅਸੀਂ, ਔਰਗੈਨਿਕ ਸਬਜ਼ੀ ਹੈ। ਅਤੇ ਇਹਦੇ ਉੱਤੇ ਅਸੀਂ ਹੁਣ ਕੁਝ ਦਿਨ ਪਹਿਲਾਂ ਚੈੱਕ ਕਰਿਆ ਕਿ ਛੋਟੀ ਛੋਟੀ ਨਾ ਕੀੜੇ ਆ ਰਹੇ ਨੇ, ਜਿਹੜੇ ਇਹਨਾਂ ਦੇ ਪੱਤਿਆਂ ਨੂੰ ਜਿਵੇਂ ਇਕੱਠੇ ਹੋ ਜਾਂਦੇ ਨੇ ਪੱਤੇ ਅਤੇ ਉਹਨਾਂ ਨੂੰ ਨੁਕਸਾਨ ਹੋ ਰਿਹਾ ਸੀ। ਅਤੇ ਫਿਰ ਇਹ ਅਸੀਂ ਬਹੁਤ ਹੀ ਪੁਰਾਣਾ ਸਾਨੂੰ ਕਿਤੋਂ ਬੀਜ ਮਿਲਿਆ ਸੀਗਾ, ਜਿਹੜਾ ਕਿ ਪਰੰਪਰਾ 'ਚ ਸਾਡੇ ਬਜ਼ੁਰਗਾਂ ਤੋਂ ਕੋਈ ਪੈਦਾ ਕਰ ਰਿਹਾ ਸੀ, ਉਹ ਸਾਨੂੰ ਬੀਜ ਮਿਲ ਗਿਆ ਥੋੜ੍ਹਾ ਅਤੇ ਅਸੀਂ ਉਹਦੀ ਹਲਦੀ ਤਿਆਰ ਕਰ ਰਹੇ ਹਾਂ। ਹੁਣ ਅਗਲੇ ਵਾਰ ਨੂੰ ਸਾਡੇ ਕੋਲ ਵਧੀਆ ਬੀਜ ਤਿਆਰ ਹੋ ਜਾਣਾ, ਫਿਰ ਅਸੀਂ ਵੱਡੇ ਪੱਧਰ 'ਤੇ ਇਸ ਨੂੰ ਤਿਆਰ ਕਰਾਂਗੇ। ਅਤੇ ਉਹਦੇ ਉੱਪਰ ਵੀ ਅਸੀਂ ਇਹ ਦੇਖੋ ਤੁਸੀਂ, ਇਹ ਜਿਹੜੀ ਸਪਰੇਅ ਹੈ ਲੱਸੀ ਵਾਲੀ ਅਤੇ ਤਾਂਬੇ ਵਾਲੀ, ਇਹਨੂੰ ਛਿੜਕਿਆ ਅਤੇ ਇਹਦੇ ਵਿੱਚ ਅਸੀਂ ਹੋਰ ਕੋਈ ਮੰਨ ਲਓ ਅੱਜ ਤੱਕ ਕੁਝ ਵੀ ਨਾ ਕੋਈ ਡੀ ਏ ਪੀ, ਨਾ ਕੋਈ ਯੂਰੀਆ, ਨਾ ਕੋਈ ਹੋਰ ਪੈਸਟੀਸਾਈਡ, ਇਸ ਤਰ੍ਹਾਂ ਦਾ ਕੁਛ ਛਿੜਕਾਵ ਨਹੀਂ ਕਰਦੇ ਹੈ। ਅਤੇ ਇਹਨੂੰ ਜਦੋਂ ਵੀ ਅਸੀਂ ਕਰਦੇ ਹਾਂ ਤਾਂ ਇਸ ਤਰ੍ਹਾਂ ਦੀ ਬਸ ਸਿੰਪਲੀ ਇੱਕ ਲੱਸੀ ਨੂੰ ਖੱਟਾ ਕਰੋ, ਉਹਨੂੰ ਪੁਣੋ ਅਤੇ ਢੋਲੀ 'ਚ ਪਾ ਕੇ ਉਹਦਾ ਸਪਰੇਅ ਕਰ ਦਿਓ ਅਤੇ ਫਲ ਦਾ ਝਾੜ ਜਿਹੜਾ ਹੈਗਾ ਇਹਦੇ ਨਾਲ ਬਹੁਤ ਵਧੀਆ ਆਉਂਦਾ। ਅਸੀਂ ਪੌਦਿਆਂ 'ਤੇ ਵੀ ਜਿਹੜੇ ਹੈਗੇ ਨੇ ਸਾਡੇ ਲੱਗੇ ਹੋਏ ਕੁਛ ਕੁ ਪੌਦੇ, ਉਹਨਾਂ 'ਤੇ ਕਰਦੇ ਹਾਂ ਤਾਂ ਉਹਨਾਂ 'ਤੇ ਜਿਹੜੇ ਫੁੱਲ ਨੇ ਉਹ ਬੜੇ ਵਧੀਆ ਆਉਂਦੇ ਨੇ। ਅਤੇ ਕੋਈ ਫਾਲਤੂ ਦਾ ਜੋ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੀੜਾ ਉਹ ਇਹਦੀ ਬਦਬੂ ਨਾਲ ਦੂਰ ਭੱਜ ਜਾਂਦਾ। ਤਾਂ ਇਹ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਸਿੰਪਲ ਤਰੀਕੇ ਨਾਲ ਜਿਹੜੇ ਵੀ ਗਾਰਡਨਿੰਗ ਦਾ ਸ਼ੌਂਕ ਰੱਖਦੇ ਨੇ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।